Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਸ਼ਹਿਰ ਦੇ ਅੰਦਰੂਨੀ ਇਲਾਕੇ ਤੰਗ ਬਾਜ਼ਾਰ ਪਾਂਦੀਆਂ ਮੁਹੱਲੇ 'ਚ ਚੋਰਾਂ ਵੱਲੋਂ ਇੱਕ ਘਰ 'ਚ ਇੱਕ ਘਰ ਨੂੰ ਬਣਾਇਆ ਨਿਸ਼ਾਨਾ, ਉੱਥੇ ਹੀ ਚੋਰ ਲੱਖਾਂ ਰੁਪਏ ਦੀ ਨਕਦੀ, ਸੋਨਾ ਚਾਂਦੀ ਦੇ ਗਹਿਣੇ ਲੈ ਕੇ ਹੋਏ ਫਰਾਰ। ਪੀੜਤ ਮਕਾਨ ਮਾਲਕ ਪਤੀ ਪਤਨੀ ਨੇ ਦੱਸਿਆ ਕਿ ਉਹ ਸ਼ਨੀਵਾਰ ਆਪਣੇ ਘਰ ਨੂੰ ਤਾਲੇ ਮਾਰ ਪੂਰਾ ਪਰਿਵਾਰ ਸ੍ਰੀ ਵੈਸ਼ਨੋ ਦੇਵੀ ਨਤਮਸਤਕ ਹੋਣ ਲਈ ਗਏ ਸਨ ਅਤੇ ਜਦ ਅੱਜ ਸ਼ਾਮ ਕਰੀਬ ਅੱਠ ਵਜੇ ਆਪਣੇ ਘਰ ਵਾਪਸ ਆਏ ਤਾਂ ਘਰ ਦੇ ਮੁੱਖ ਦਰਵਾਜ਼ੇ ਤੇ ਤਾਂ ਉਵੇਂ ਹੀ ਤਾਲਾ ਲੱਗਾ ਸੀ ਜਿਵੇਂ ਉਹ ਬੰਦ ਕਰਕੇ ਗਏ, ਲੇਕਿਨ ਜਦ ਘਰ ਦਾ ਦਰਵਾਜ਼ਾ ਖੋਲ੍ਹ ਅੰਦਰ ਗਏ ਤਾਂ ਦੇਖਿਆ ਕਿ ਉਹਨਾਂ ਦੇ ਘਰ ਦੇ ਅੰਦਰ ਸਾਰਾ ਸਾਮਾਨ ਖਿਰਲੇ ਹੋਇਆ ਸੀ ਅਤੇ ਘਰ ਦੀਆਂ ਅਲਮਾਰੀਆਂ ਵੀ ਤੋੜ ਅੰਦਰ ਸਾਰਾ ਕੀਮਤੀ ਸਾਮਾਨ ਅਤੇ ਜੋ ਘਰ 'ਚ ਮੌਜੂਦ ਕਰੀਬ ਚਾਰ ਲੱਖ ਰੁਪਏ ਨਕਦੀ ਅਤੇ ਜੋ ਸੋਨੇ ਚਾਂਦੀ ਦੇ ਗਹਿਣੇ ਸਨ ਉਹ ਸਭ ਗਾਇਬ ਸੀ ਅਤੇ ਜਾਂਚ ਕੀਤੀ ਤਾਂ ਇਹ ਸਾਹਮਣੇ ਆਇਆ ਕਿ ਉਹਨਾਂ ਦੇ ਦੋ ਮੰਜ਼ਿਲਾ ਮਕਾਨ ਦੀ ਛੱਤ ਦਾ ਦਰਵਾਜ਼ਾ ਤੋੜ ਚੋਰ ਉਹਨਾਂ ਦੇ ਘਰ ਅੰਦਰ ਦਾਖਲ ਹੋ ਲੱਖਾਂ ਰੁਪਏ ਦੀ ਚੋਰੀ ਕਰ ਫਰਾਰ ਹੋਏ ਹਨ। ਉੱਥੇ ਹੀ ਉਹਨਾਂ ਦੱਸਿਆ ਕਿ ਚੋਰਾਂ ਵੱਲੋਂ ਤਾਂ ਬੱਚਿਆਂ ਦੀਆਂ ਗੋਲਕਾਂ ਵੀ ਨਹੀਂ ਛੱਡਿਆ, ਉਹ ਵੀ ਲੈ ਗਏ ਹਨ। ਪਰਿਵਾਰ ਮੁਤਾਬਿਕ ਉਹਨਾਂ ਦਾ ਕਰੀਬ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਪਰਿਵਾਰ ਵੱਲੋਂ ਇਸ ਘਟਨਾ ਬਾਰੇ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਹੈ। ਬਟਾਲਾ ਤੋਂ ਅਨੀਤਾ ਬੇਦੀ, ਰਮੇਸ਼ ਪਾਟੀਆ ਦੀ ਰਿਪੋਰਟ।
ਸਰ, ਮੇਰੀ ਇਹ ਵਾਰਡ ਦੇ ਵਿੱਚ ਘਰ ਪੈਂਦਾ। ਦੇਖੋ, ਮੁਹੱਲਿਆਂ ਦੇ ਵਿੱਚ ਘਰ ਹੈ, ਪਰ ਫਿਰ ਵੀ ਇਹੋ ਜਿਹੀ ਘਟਨਾਵਾਂ ਕਿ ਉਹਨਾਂ ਦੇ ਵਿਚਾਰਿਆਂ ਦਾ ਸਾਰਾ ਹੀ ਕੁਝ ਘਰ ਦੇ ਵਿੱਚ ਲੁੱਟ ਖੋਹ ਹੋ ਗਈ ਹੈ। ਮਤਲਬ ਕਿ ਦੋ ਦਿਨ ਵਾਸਤੇ ਵੀ ਘਰੋਂ ਕੋਈ ਜਾ ਰਿਹਾ ਤੇ ਅੱਜ ਸੇਫ ਨਹੀਂ ਹੈਗਾ। ਕੋ- ਕੋਈ ਘਰਾਂ ਤੋਂ ਕੋਈ ਰਸਤਾ ਨਹੀਂ, ਕੋਈ ਸਿਰਫ ਇੱਕ ਨਾਲ ਦੇ ਬੰਨੇ ਖੋਲਾ ਪੈਂਦਾ ਵਾ। ਸਾਨੂੰ ਇਹੀ ਸ਼ੱਕ ਲੱਗ ਰਿਹਾ ਕਿ ਨਾਲ ਦੇ ਖੋਲੇ ਤੋਂ ਲੋਕੀ ਜਿਹੜੇ ਆ ਕੋਈ ਇੱਧਰੋਂ ਇਹਨਾਂ ਦੇ ਘਰ ਅੰਦਰ ਵੜਿਆ, ਕਿਉਂਕਿ ਉੱਪਰ ਦਾ ਦਰਵਾਜ਼ਾ ਵੀ ਦੇਖਿਆ ਗਿਆ, ਉਹ ਤੋੜਿਆ ਦਾ ਵਾ। ਤੇ ਅੰਦਰ ਆ ਕੇ ਉਹਨਾਂ ਦਾ ਕਾਫੀ ਕੈਸ਼, ਜੁਐਲਰੀ, ਜੋ ਬੱਚਿਆਂ ਵਾਸਤੇ ਵੀ, ਕਿਉਂਕਿ ਬੱਚੇ ਸਿਆਣੇ ਹੋ ਗਏ, ਕੁੜੀਆਂ ਉਹਨਾਂ ਦੀਆਂ, ਉਹਨਾਂ ਲਈ ਕੈਸ਼ ਜੁਐਲਰੀ ਕੀਤੀ ਦੀ ਸੀ, ਉਹ ਸਾਰਾ ਕੁਝ ਹੀ ਲੁੱਟ ਖੋਹ ਹੋ ਗਈ। ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੈ। ਮੈਂ ਤੇ ਤੁਹਾਡੇ ਮਾਧਿਅਮ ਤੋਂ ਵੀ ਐਸਐਸਪੀ ਸਾਹਿਬ ਨੂੰ ਵੀ ਅਪੀਲ ਹੀ ਕਰਾਂਗਾ। ਦੇਖੋ ਕਿ ਇੱਥੇ ਲਾਗੇ ਛਾਗੇ ਜੇ ਅਸੀਂ ਕਹੀਏ ਨਾ, ਤੇ ਮੁਹੱਲੇ ਮੇਰਾ ਨਾਲ ਦਾ ਘਰ ਆ ਬਿਲਕੁਲ ਇਹਨਾਂ ਦੇ, ਸਾਨੂੰ ਵੀ ਨਹੀਂ ਪਤਾ ਕਿ ਗਏ ਦੇ ਆ। ਜੇ ਕਹੀਏ ਕਿ ਲੈ ਵੀ ਕਿ ਰੌਲਾ ਪਿਆ ਦਾ ਕੁਝ ਕੁਛ ਆ, ਉਹ ਵੀ ਨਹੀਂ ਹੈ।
ਕਿੰਨੇ ਵਜੇ ਵਾਰਦਾਤ ਪਤਾ ਲੱਗਾ?
ਇਹ ਸਰ ਹੁਣ ਦੇਖ ਰਹੇ ਆ, ਕਿਉਂਕਿ ਦੋ ਦਿਨ ਦਾ ਗੈਪ ਆ। ਹੁਣ ਕੋਈ ਲਾਗੇ ਛਾਗੇ ਅਗਰ ਕੋਈ ਸੀਸੀਟੀਵੀ 'ਚ ਕੋਈ ਅਨਐਕਸਪੈਕਟਡ ਬੰਦਾ ਦਿਖਦਾ, ਉਹਦੇ 'ਚ ਦੇਖਣ ਦੀ ਕੋਸ਼ਿਸ਼ ਕਰ ਰਹੇ ਆ ਕਿ ਕੋਈ ਲੱਭੇ ਕਿਸੇ ਤਰੀਕੇ ਕਿ ਕਿਹੜਾ।
ਅਸੀਂ ਪਾਂਧੀਆਂ ਚੌਕ ਦੇ ਵਿੱਚ ਬਜਾਜਾ ਗਲੀ।
ਨਾਮ ਜੀ?
ਨੀਤੂ।
ਕੀ ਹੋਈ ਹੈ?
ਚੋਰੀ ਹੋ ਗਈ ਸਾਡੇ ਘਰ ਦੇ ਵਿੱਚ, ਸਭ ਕੁਝ ਚੁੱਕ ਕੇ ਲੈ ਗਏ ਨੇ।
ਕੀ ਕੀ ਗਿਆ?
ਸੋਨੇ ਦੀ ਸੋਨਾ ਵੀ ਸਾਰਾ ਲੈ ਗਏ, ਚਾਂਦੀ ਵੀ ਲੈ ਗਏ, ਕੈਸ਼ ਵੀ ਲੈ ਗਏ ਸਾਰਾ। ਈਵਨ ਕਿ ਬੱਚਿਆਂ ਦੇ ਗੁਲਕਾਂ ਦੇ ਪੈਸੇ ਵੀ ਲੈ ਗਏ ਆ।
ਕਿੰਨਾ ਨੁਕਸਾਨ ਹੋਇਆ?
ਲਗਭਗ ਪੈਂਤੀ ਚਾਲੀ ਲੱਖ ਦਾ ਨੁਕਸਾਨ ਹੋ ਗਿਆ।
ਕਿੱਥੇ ਗਏ?
ਅਸੀਂ ਵੈਸ਼ਨੋ ਦੇਵੀ ਗਏ ਦੇ ਸੀ।
ਤੇ
ਆ ਕੇ ਅਸੀਂ ਸਾਢੇ ਸੱਤ ਵਜੇ ਜਦੋਂ ਸੋਮਵਾਰ ਘਰ ਆਏ ਤੇ ਸਾਨੂੰ ਪਤਾ ਲੱਗਾ ਸਭ ਕੁਝ ਖਿਲਰਿਆ ਹੋਇਆ।
ਕੈਸ਼ ਕਿੰਨਾ ਸੀ?
ਕੈਸ਼ ਸਾਢੇ ਚਾਰ ਪੰਜ ਲੱਖ ਸੀ।
ਬਾਕੀ ਗਹਿਣੇ?
ਹਾਂਜੀ।
ਪੁਲਿਸ ਕੰਪਲੇਂਟ ਕੀਤੀ?
ਹਾਂਜੀ, ਕੀਤੀ ਹੈ।
ਭਾਜੀ, ਆਪਾਂ ਨਾ ਸ਼ਨੀਵਾਰ ਮਨੇਰੇ ਗਏ ਇੱਥੋਂ ਸਾਢੇ ਛੇ ਵਜੇ ਵੈਸ਼ਨੋ ਦੇਵੀ ਤੇ ਹੁਣ ਸੋਮਵਾਰ ਸ਼ਾਮ ਨੂੰ ਸਾਢੇ ਸੱਤ ਵਜੇ ਅਸੀਂ ਘਰ ਪਹੁੰਚੇ ਹਾਂ। ਘਰ ਦਾ ਜਿਹੜਾ ਮੇਨ ਸੀ ਗੇਟ ਜਿਹੜਾ ਸੀਗਾ, ਉਹ ਤੇ ਬੰਦ ਵਾ, ਪਰ ਜਿਹੜਾ ਸਾਡਾ ਉੱਪਰਲਾ ਦਰਵਾਜ਼ਾ ਨਾ, ਘਰ ਦੇ ਉੱਪਰ ਜਿਹੜਾ ਜਾ ਕੇ ਉਹ ਦਰਵਾਜ਼ਾ ਟੁੱਟਿਆ ਹੋਇਆ ਸੀਗਾ। ਉਹਦੇ ਵਿੱਚੋਂ ਕਿਸੇ ਨੇ ਆ ਕੇ ਤੇ ਸਾਡਾ ਸਾਰਾ ਹੀ ਜੋ ਵੀ ਸਾਡਾ ਕੈਸ਼ ਸੀਗਾ, ਸਾਡਾ ਸੋਨਾ ਤੇ ਜਿੰਨਾ ਵੀ ਚਾਂਦੀ ਚੁੰਦੀ ਜੋ ਵੀ ਸਾਰਾ ਸਮਾਨ ਸੀ ਨਾ, ਸਾਰਾ ਕੁਝ ਲੈ ਗਏ ਜੀ। ਸਾਨੂੰ ਪਤਾ ਹੁਣ ਸਾਢੇ ਸੱਤ ਵਜੇ ਆ ਕੇ ਲੱਗਾ ਇਹਦੇ ਬਾਰੇ।
ਕਿੰਨਾ ਨੁਕਸਾਨ ਹੋਇਆ?
ਇਹਦੀ ਲਿਸਟ ਆਪਾਂ ਬਣਾਈ ਆ, ਲਗਭਗ ਕੋਈ ਨੁਕਸਾਨ ਹੋਣਾ ਵਾ ਜਿਹੜਾ ਹੋਇਆ ਵਾ, ਸੋਨਾ, ਚਾਂਦੀ ਤੇ ਜਿਹੜਾ ਕੈਸ਼ ਹੈਗਾ ਸਾਰਾ ਪਾ ਕੇ। ਇਹ ਸਾਡਾ ਅਹ, ਦੋ ਬੇਟੀਆਂ ਸੀ, ਉਹਨਾਂ ਦਾ ਹੀ ਬਣਾਇਆ ਹੋਇਆ ਸੀਗਾ ਤੇ ਸਾਡੇ ਵਿਆਹ ਦਾ ਵੀ ਸੀਗਾ, ਅੱਜ ਤੋਂ ਪੱਚੀ ਸਾਲ ਪਹਿਲਾਂ, ਚੌਵੀ ਸਾਲ ਪਹਿਲਾਂ ਦੇ ਵਿਆਹ ਦਾ ਜਿੰਨਾ ਵੀ ਸੋਨਾ ਸੀ, ਉਹ ਸਾਰਾ ਇੱਥੇ ਹੀ ਪਿਆ ਸੀਗਾ। ਕੁੱਲ ਮਿਲਾ ਕੇ ਸਾਰਾ ਜਿਹਾ ਐਸਟੀਮੇਟ ਲਾਈਏ, ਲਗਭਗ ਪੈਂਤੀ ਲੱਖ ਪਲੱਸ ਦਾ ਨੁਕਸਾਨ ਹੈਗਾ।
ਕੈਸ਼ ਕਿੰਨਾ ਹੈ?
ਕੈਸ਼ ਸਾਢੇ ਚਾਰ ਲੱਖ ਸੀ ਜੀ।
ਇਹ ਮਾਤਾ ਜੀ
ਵੈਸ਼ਨੋ ਦੇਵੀ ਗਏ ਸੀ ਆਪਾਂ।
ਇਹ ਤੇ ਸ਼ੱਕ ਆ ਤੁਹਾਨੂੰ?
ਸ਼ੱਕ ਦੇ ਬਾਰੇ ਮੇਰੀ ਸਮਝ ਤੋਂ ਬਾਹਰ ਹੈ, ਇਸ ਵੇਲੇ ਸਾਰਾ ਕੁਝ ਕੁਝ ਸਮਝ ਨਹੀਂ ਲੱਗਦੀ ਪਈ।
ਕਿਹੜਾ ਮੁਹੱਲਾ ਪੈਂਦਾ ਹੈ?
ਬਜਾਜਾਂ ਗਲੀ, ਪਾਂਧਿਆਂ ਚੌਂਕ, ਬਟਾਲਾ। ਇਹ ਥੱਲਿਓ ਤੇ ਸਾਡਾ ਜਿਹੜਾ ਮੇਨ ਬੂਹਾ ਹੈਗਾ, ਉੱਥੋਂ ਤੇ ਆਏ ਆਏ ਨਹੀਂ ਗਏ ਜੀ। ਉੱਪਰਲਾ ਬੂਹਾ ਟੁੱਟਾ, ਇਹਦਾ ਮਤਲਬ ਬਾਹਰੋਂ ਕਿਸੇ ਪਾਸਿਓਂ ਹੀ ਆਏ ਆ।
ਕੋਈ ਸੀਸੀਟੀਵੀ ਵੀਡੀਓ ਦੇਖੀ?
ਸੀਸੀਟੀਵੀ ਵੀਡੀਓ ਕੋਈ ਨਹੀਂ ਦੇਖੀ ਅਜੇ ਤੱਕ ਆਪਾਂ।
ਪੁਲਿਸ ਕੰਪਲੇਂਟ ਕੀਤੀ ਹੈ? ਕੰਪਲੀਟ ਕੀਤੀ?
ਕੰਪਲੇਂਟ ਪੁਲਿਸ ਵਾਲਿਆਂ ਨੂੰ ਕੀਤੀ ਸੀਗੀ ਤੇ ਉਹ ਆ ਕੇ ਤੇ ਸਾਰਾ ਲਿਖ ਕੇ ਲੈ ਗਏ ਸਾਰਾ ਕੁਝ।